ਨਾਲ ਖੜ੍ਹਾ, ਮਾੜੇ ਕੰਮਾਂ 'ਚ ਮੈਂ ਤੇਰੇ ਨਾਲ ਨਹੀਂ ਖੜ੍ਹਾ। ਉਵੇਂ ਗੁਰੂ ਗੋਬਿੰਦ ਸਿੰਘ ਸਾਨੂੰ ਕਹਿੰਦਾ, ਹਾਜ਼ਰ ਹਾਂ ਮੈਂ ਇੱਥੇ। ਜਿੰਨੀ ਦੇਰ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਸੰਸਾਰ ਵਿੱਚ ਸੀ, ਉਨੀ ਦੇਰ ਤੱਕ ਉਹਨਾਂ ਦਾ 6.25 6.5 ਫੁੱਟ ਦਾ ਕੱਦ ਸੀ। ਹੁਣ ਜਦੋਂ ਦੇ ਉਹ ਸੱਚ 'ਚ ਗਏ ਨੇ, ਜਿੱਡਾ ਰੱਬ ਹੈ ਓਡਾ ਹੀ ਗੁਰੂ ਗੋਬਿੰਦ ਸਿੰਘ ਹੈ। ਇੱਥੋਂ ਵੇਖਦਾ ਪਿਆ ਸਿੱਧਾ, ਵਿੱਚ ਸਮਾਇਆ ਹੋਇਆ ਉਹ ਇਸ ਮਾਲਕ ਦੇ। ਤੇ ਜਿੰਨਾ ਧਰਤੀ ਤੋਂ ਲੈ ਕੇ ਜਿੰਨੇ ਵੀ ਆਕਾਸ਼ਾਂ ਤੱਕ ਪਰਮਾਤਮਾ ਦਾ ਸਰੂਪ ਹੈ, ਓਡਾ ਹੀ ਗੁਰੂ ਗੋਬਿੰਦ ਸਿੰਘ ਦਾ ਸਰੂਪ ਹੈ। ਤੇ ਆ ਸਾਹਮਣੇ ਵੇਂਹਦਾ ਪਿਆ ਕੀ ਕਰਦੇ ਆ ਇਹ। ਤੇ ਜਿਹੜਾ ਉਹਦੇ ਹੁਕਮ ਦੇ ਵਿੱਚ ਚੱਲਦਾ ਹੈ, ਅੱਜ ਵੀ ਉਹਦਾ ਤੇਜ ਉਹਦੇ ਉੱਪਰ ਚੱਲੇਗਾ, ਅੱਜ ਵੀ ਉਹਦਾ ਪਹਿਰਾ ਉਹਦੇ ਉੱਪਰ ਚੱਲੇਗਾ। ਉਹਦਾ ਪਹਿਰਾ ਲੈਣ ਵਾਸਤੇ ਕਿਤੇ ਕੋਈ ਘਿਓ ਦੇ ਦੀਵੇ ਥੋੜ੍ਹਾ ਨਾ ਲਾਉਣੇ ਪੈਂਦੇ ਆ। ਹੁਕਮ 'ਚ ਚੱਲ, ਸਿਮਰਨ ਕਰ, ਆਪੇ ਗੁਰੂ ਗੋਬਿੰਦ ਸਿੰਘ ਤੇਰੇ ਨਾਲ ਹੈ। ਉਹਦੇ ਵਾਸਤੇ ਚਟਾਈ ਵਿਛਾ ਕੇ, ਸਿਰ ਨਹਾ ਕੇ ਤੇ ਕਿਤੇ ਕੋਈ ਚਿੱਟੀ ਮਾਲਾ ਪੀਲੀ ਮਾਲਾ ਫੇਰਿਆ ਥੋੜ੍ਹਾ ਨਾ ਗੁਰੂ ਗੋਬਿੰਦ ਸਿੰਘ ਆਊਗਾ। ਅੰਗ ਸੰਗ ਹੈ, ਸਦਾ ਅੰਗ ਸੰਗੇ ਅਭੰਗੰ ਵਿਭੂਤੇ। ਸਿਮਰਨ ਕਰ, ਨਾਦ ਦੀ ਭਗਤੀ ਕਰ, ਨਿਰਾਕਾਰ ਦੀ ਭਗਤੀ ਕਰ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਹੁਕਮ ਦੇ ਵਿੱਚ ਚੱਲ, ਤੇਰੇ ਅੰਦਰ ਦੀ ਹੋ ਕੇ ਗੁਰੂ ਗੋਬਿੰਦ ਸਿੰਘ ਬੋਲੇਗਾ। ਤੂੰ ਪਹਿਰੇ ਦੀ ਗੱਲ ਕਰਦਾ। ਤੇ ਜੇ ਕਰਨਾ ਹੀ ਵਿਪਰਨ ਦੀ ਰੀਤ ਚੱਲਣਾ ਹੈ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਚੱਲਣਾ ਹੈ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਤ ਹੈ, ਸਤਿਗੁਰ ਹੋਏ ਲਖਾਵੈ। ਖੋਜ ਕੇ ਦੇਖੋ, ਜੋ ਬ੍ਰਹਿਮੰਡ ਦੇ ਵਿੱਚ ਅਕਾਲ ਪੁਰਖ ਦੀ ਸੱਤਾ ਚੱਲਦੀ ਹੈ, ਉਹੀ ਤੁਹਾਡੇ ਅੰਦਰ ਪ੍ਰਗਟ ਹੋ ਜਾਏਗੀ ਜੇ ਤੁਸੀਂ ਵੀ ਨਾਮ ਸੱਚ ਦੀ ਕਮਾਈ ਕਰਕੇ ਚੱਲੋਗੇ। ਸੋ ਵਾਰ-ਵਾਰ ਸਾਨੂੰ ਗੁਰਮੁਖੋ ਸਮਝਾਉਂਦੇ ਪਏ ਨੇ ਵੀ ਸਾਰਾ ਖਜ਼ਾਨਾ ਮੈਂ ਤੁਹਾਡੇ ਅੰਦਰ ਰੱਖਿਆ ਹੋਇਆ ਹੈ। ਸ਼ਬਦ ਦੀ ਚਾਬੀ ਲਾ ਕੇ ਦਰ ਨੂੰ ਖੋਲ੍ਹ ਲਓ ਤੇ ਅੰਦਰ ਅੰਮ੍ਰਿਤ ਰਸ ਪਿਆ ਹੈ, ਅੰਮ੍ਰਿਤ ਪੀ ਲਓ। ਅੰਦਰ ਤੁਹਾਡੇ ਅਨਹਦ ਬਾਣੀ ਦੇ ਸਾਜ਼ ਵੱਜ ਰਹੇ ਨੇ। ਕਰ ਕਰ ਤਾਲ ਪਖਾਵਜ ਨੈਨੋ, ਮਾਥੇ ਬਜੈ ਰਬਾਬਾ, ਕਰਨੋ ਮਧ ਬਾਂਸਰੀ ਬਾਜੈ, ਜੀਵਾ ਧੁਨ ਅਗਾਜਾ, ਨਿਰਤ ਕਰੈ ਕਰਮਣੂਆ ਨਾਚੇ ਆਣੇ ਘੁੰਗਰ ਸਾਜਾ, ਰਾਮ ਕੋ ਨਿਰਤਕਾਰੀ। ਤੇਰੇ ਅੰਦਰ ਰਬਾਬ ਵੱਜਦਾ, ਮਸਤਕ ਤੇ ਰਬਾਬ ਵੱਜ ਰਿਹਾ, ਤਬਲਾ ਵੱਜ ਰਿਹਾ, ਬਾਂਸਰੀ ਵੱਜ ਰਹੀ ਹੈ। ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਵਜਾਵੈ। ਰਬਾਬ ਪਖਾਵਜ ਤਾਲ ਘੁੰਗਰੂ ਦੇ ਅਨਹਦ ਸ਼ਬਦ ਤੇਰੇ ਅੰਦਰ ਵੱਜ ਰਹੇ ਹੈ। ਤੇ ਤੂੰ ਗੁਰਮੁਖਾ ਬਾਹਰ ਨਿੰਦਿਆ ਚੁਗਲੀ ਵਿਸ਼ੇ ਵਿਕਾਰਾਂ ਤੋਂ ਤੈਨੂੰ ਵਿਹਲ ਨਹੀਂ। ਆ ਹੁਣ ਤਾਂ ਥੋੜ੍ਹੇ ਥੋੜ੍ਹੇ ਸੁਣਦੇ ਆ, ਜਦੋਂ ਸਮਾਧ ਵਿੱਚ ਬੈਠੋ ਤੇ ਫਿਰ ਜਿਵੇਂ ਡੀਜੇ ਚੱਲਦਾ ਨਾ, ਇਸ ਤਰ੍ਹਾਂ ਚੱਲਦੇ ਸਾਡੇ ਅੰਦਰ। ਉਹ ਗੁਰਮੁਖ ਅੰਦਰ ਸੱਚ ਨੂੰ, ਨਾਮ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ, ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਨੂੰ ਪਾਉਂਦੇ ਆ। ਉਹਨਾਂ ਨੂੰ ਕਿਸੇ ਵੀ ਦੁਨਿਆਵੀ ਹੋਰ ਦੀ ਲੋੜ ਨਹੀਂ ਹੈ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ। ਤੇ ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ। ਕੱਚਿਆਂ ਨਾਲ ਛੱਡ ਦੇ, ਪੱਕੇ ਸੱਜਣ ਸੰਤ ਲੱਭ, ਜਿਹੜੇ ਆਪ ਜਪਦੇ ਆ ਤੈਨੂੰ ਵੀ ਜਪਾਉਣਗੇ। ਕਿਉਂਕਿ ਨਾਮ ਜਪਣਾ ਕਿੰਨਾ ਔਖਾ ਹੈ ਤੇ ਨਾਮ ਜਪਾਉਣ ਵਾਲੇ ਸੂਰਮੇ ਹੀ ਹੁੰਦੇ ਨੇ। ਹਰੇਕ ਤੁਹਾਨੂੰ ਥੋੜ੍ਹਾ ਨਾਮ ਜਪਾ ਲਊਗਾ। ਨਾਮ ਜਪਣ ਵਾਲੇ ਵੀ ਸੂਰਮੇ ਨੇ ਤੇ ਜਪਾਉਣ ਵਾਲੇ ਉਸ ਤੋਂ ਵੱਡੇ ਸੂਰਮੇ ਨੇ, ਜਿਹੜਾ ਡਾਫ ਲਾ ਕੇ ਮਾਇਆ ਨੂੰ ਤੇ ਨਾਮ ਜਪਾਉਂਦੇ ਆ।